ਅੱਜ ਬਲੱਡ ਡੋਨਰ ਕਲੱਬ ਮਹਿਤਪੁਰ ਨੇ ਇੱਕ ਵਾਰ ਫਿਰ ਸਾਬਿਤ ਕੀਤਾ ਕਿ ਵਾਕਈ ਖੂਨਦਾਨ ਮਹਾਦਾਨ ਹੈ। ਅੱਜ ਇਸ ਕਲੱਬ ਨੇ ਸ਼ਹਿਰ ਨਕੋਦਰ ਦੇ ਇੱਕ ਨਿੱਜੀ ਹਸਪਤਾਲ ਕਮਲ ਹਸਪੀਟਲ ਵਿੱਚ ਕੈਂਪ ਦਾ ਆਯੋਜਨ ਕੀਤਾ, ਜਿਸ ਵਿੱਚ ਹਲਕਾ ਨਕੋਦਰ ਦੀਆਂ ਮੁਟਿਆਰਾਂ ਅਤੇ ਗੱਭਰੂ ਮੁੰਡਿਆਂ ਨੇ ਵੱਡੀ ਗਿਣਤੀ ਵਿੱਚ ਖੂਨਦਾਨ ਕੀਤਾ ਅਤੇ ਜਿਸ ਵਿੱਚ ਬਸਪਾ ਸ਼ਹਿਰੀ ਪ੍ਰਧਾਨ ਵਿਜੇ ਮਡਾਸ, ਬਸਪਾ ਯੂਥ ਪ੍ਰਧਾਨ ਆਨੰਦ ਜੱਖੂ ਅਤੇ ਹੋਰ ਵੀ ਉੱਘੀਆਂ ਸ਼ਖਸੀਅਤਾਂ ਨੇ ਖੂਨਦਾਨ ਕੀਤਾ। ਸੋ ਵੇਖੋ ਸਾਡੇ ਪੱਤਰਕਾਰ ਬਲਵੀਰ ਸਿੰਘ ਸ਼ਾਹ ਦੀ ਖਾਸ ਰਿਪੋਰਟ।
ਕਲੱਬ ਵੱਲੋਂ ਖੂਨਦਾਨ ਕੈਂਪ ਲਾ ਰਿਹਾ ਲਾਇਆ ਜਾ ਰਿਹਾ ਆ। ਅਮਾਨਤ ਸੇਵਾ ਫਾਊਂਡੇਸ਼ਨ ਕਲੱਬ ਅਤੇ ਮਹਿਤਪੁਰ ਡੋਨਰ ਕਲੱਬ ਵੱਲੋਂ ਸਾਂਝਾ ਉਪਰਾਲਾ ਕੀਤਾ ਜਾ ਰਿਹਾ। ਇਹ ਸਥਾਨ ਹੈਗਾ ਕਮਲ ਹਸਪੀਟਲ ਨਕੋਦਰ, ਜੋ ਜਲੰਧਰ ਚੌਂਕ ਦੇ ਵਿੱਚ ਹੈਗਾ ਆ। ਇੱਥੇ ਆਪਣੇ ਅੱਜ ਵੀਰ ਜੀ ਅ, ਕਰ ਰਹੇ ਡੋਨ- ਡੋਨਰ ਜਿਹੜੇ ਆ, ਆਪਾਂ ਇਹਨਾਂ ਤੋਂ ਜਾਣਕਾਰੀ ਲੈਂਦੇ ਆ। ਤੇ ਵੀਰ ਜੀ, ਆਪਣਾ ਸ਼ੁਭ ਨਾਮ ਦੱਸਿਓ ਜੀ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਦਾਸ ਦਾ ਨਾਮ ਸਰਦਾਰ ਨਾਜਰ ਸਿੰਘ ਬਰਾੜ ਤੋਂ ਮੈਂ ਉਣੰਜਾ ਵਾਰ ਆਲਰੇਡੀ ਬਲੱਡ ਦੇ ਚੁੱਕਿਆ ਵਾਂ ਤੇ ਬਹੁਤ ਵਧਾਈ ਦੇ ਪਾਤਰ ਹੋ ਤੁਸੀਂ। ਅਹ ਮਾਨਯੋਗ ਸਾਡਾ ਬਲੱਡ ਡੋਨਰ ਕੈਂਪ ਮਹਿਤਪੁਰ, ਗੁਰਨਾਮ ਸਿੰਘ ਮਹਿਸਮਪੁਰੀ ਜੀ, ਐਸਪੀ ਵੀਰ ਜੀ ਤੇ ਅਮਾਨਤ ਫਾਊਂਡੇਸ਼ਨ ਵਾਲੇ ਤੇ ਸਾਡੇ ਬਹੁਤ ਹੀ ਅਜੀਜ਼ ਦੋਸਤ ਡਾਕਟਰ ਕਮਲਜੀਤ ਜੀ, ਸਾਰਿਆਂ ਦੇ ਉਪਰਾਲੇ ਦੇ ਨਾਲ ਇਹ ਕੈਂਪ ਲਗਾਇਆ ਜਾ ਰਿਹਾ ਵਾ। ਤੋਂ ਬਹੁਤ ਖੁਸ਼ੀ ਦੀ ਗੱਲ ਹੈ। I think ਇਸ ਤੋਂ ਵੱਡਾ ਤਾਂ ਕੋਈ ਦਾਨ ਹੀ ਨਹੀਂ ਆ। ਖੂਨਦਾਨ ਜਿਹੜਾ ਮਹਾਂਦਾਨ ਹੈਗਾ, ਇਹ ਸਾਨੂੰ ਵੱਧ ਚੜ੍ਹ ਕੇ ਮੈਕਸਿਮਮ ਯੂਨਿਟ ਦੇਣੇ ਚਾਹੀਦੇ ਹੈਗੇ ਆ। ਜਿੱਥੇ ਸਾਡੀ ਬਿਮਾਰੀਆਂ ਦੀ ਰੋਕਥਾਮ ਹੁੰਦੀ ਹੈ, ਉੱਥੇ ਬਹੁਤ ਹੀ ਤੁੱਛ ਟਾਈਮ ਦੇ ਵਿੱਚ ਸਾਡਾ ਦੁਬਾਰਾ ਰਿਕਵਰੀ ਕਰ ਲੈਂਦੇ ਹਾਂ ਅਸੀਂ। ਸਾਡਾ ਬਲੱਡ ਬਹੁਤ ਜਲਦੀ ਬਣ ਜਾਂਦਾ ਹੈਗਾ। ਤੋ ਇਨਸਾਨੀਅਤ ਦੇ ਨਾਤੇ ਸਾਨੂੰ ਹਮੇਸ਼ਾ ਹੀ ਬਲੱਡ ਡੋਨੇਟ ਕਰਦੇ ਰਹਿਣਾ ਚਾਹੀਦਾ ਵਾ। ਤੋ ਜਿੰਨੇ ਵੀ ਸਹਿਯੋਗੀ ਸੱਜਣ ਹੈ, ਸਭ ਦਾ thanks ਲੋਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Thank you so much.
ਬਹੁਤ ਬਹੁਤ ਧੰਨਵਾਦ ਜੀ। ਬਰਾੜ ਸਾਹਿਬ, ਇੱਕ ਜਾਣਕਾਰੀ ਲੈਣਾ ਚਾਹੁੰਦੇ ਵੀ ਤੁਹਾਨੂੰ ਜਿੱਦਾਂ ਤੁਸੀਂ ਬਹੁਤ ਵਧਾਈ ਦੇ ਪਾਤਰ ਆ, ਉਣੰਜਾ, ਪੰਜਾਬੀ ਚ ਕਹੀਏ ਉਣੰਜਾ ਵਾਰੀ ਤੁਸੀਂ ਖੂਨਦਾਨ ਕੀਤਾ ਆ।
ਯਾ। ਜੀ ਸਰ।
ਇੱਕ ਹੋਰ ਕਰਕੇ ਤੁਹਾਡੀ ਹਾਫ ਸੈਂਚਰੀ ਜਿਹੜੀ ਵੱਜ ਜਾਣੀ ਆ।
ਯਾ।
ਤੇ ਤੁਹਾਨੂੰ ਕਦੀ ਖੂਨਦਾਨ ਕਰਨ ਤੋਂ ਬਾਅਦ ਕੋਈ ਇਹ ਕਮਜ਼ੋਰੀ ਜਾਂ ਕੋਈ ਕਮੀ, ਵੀਕਨੈਸ ਇਦਾਂ ਵਗੈਰਾ ਮਹਿਸੂਸ ਹੋਇਆ? ਆਪਣੇ ਡੋਨਰ ਬਹੁਤ ਕਈ ਵਾਰੀ ਘਬਰਾਉਂਦੇ ਆ ਵੀ ਮੈਂ ਜੇ ਖੂਨਦਾਨ ਕੀਤਾ, ਮੈਨੂੰ ਕਦੇ ਕਮਜ਼ੋਰੀ ਨਾ ਹੋ ਜਾਵੇ, ਮੈਂ ਮਾੜਾ ਨਾ ਹੋ ਜਾਵੇ। ਸਾਡੇ ਕੀ ਸੰਦੇਸ਼ ਜਾਣਾ ਦੇਣਾ ਚਾਹੁੰਦੇ ਤੁਸੀਂ ਡੋਨਰਾਂ ਨੂੰ?
ਇਸ ਤਰ੍ਹਾਂ ਹੁੰਦਾ ਜੀ, ਇਹ ਜਿਹੜਾ ਸਾਡਾ ਬਲੱਡ ਹੈ ਨਾ ਜੀ, ਤੇ ਬਹੁਤ ਜਲਦੀ ਸਾਡਾ ਪੂਰਾ ਹੁੰਦਾ, ਕੁਛ ਹੀ ਘੰਟਿਆਂ ਵਿੱਚ ਪੂਰਾ ਹੋ ਜਾਂਦਾ ਵਾ। ਤੋ ਬਲੱਡ ਡੋਨੇਟ ਕਰਨ ਤੋਂ ਬਾਅਦ ਕਮਜ਼ੋਰੀ ਤਾਂ ਬਹੁਤ ਦੂਰ ਦੀ ਗੱਲ ਹੈ, ਜੋ ਸਾਨੂੰ ਮੈਂਟਲੀ ਸੈਟੀਸਫੈਕਸ਼ਨ ਮਿਲਦੀ ਹੈ, ਸਾਨੂੰ ਮਾਨਸਿਕ ਸਕੂਨ ਮਿਲਦਾ ਹੈ, ਉਸ ਤੋਂ ਵੱਡੀ ਕੋਈ ਗੱਲ ਨਹੀਂ ਹੈ। ਸੋ ਵੱਧ ਚੜ੍ਹ ਕੇ ਦੇਣਾ ਚਾਹੀਦਾ ਹੈ, ਇਹਦਾ ਕੋਈ ਲਾਸ ਨਹੀਂ, ਇਹਦੇ ਬੈਨੀਫਿਟਸ ਬੈਨੀਫਿਟਸ ਹੀ ਨੇ ਜੀ।
ਜੋ ਤੁਸੀਂ ਪਹਿਲੀ ਵਾਰ ਖੂਨਦਾਨ ਕੀਤਾ ਹੈ, ਉਹਦੇ ਬਾਰੇ ਤੁਹਾਨੂੰ ਯਾਦ ਹੈ ਕੁਛ, ਜਾਂ ਤੁਹਾਨੂੰ ਕੋਈ ਇਹ, ਕਿਹਨੇ ਮੋਟੀਵੇਟ ਕੀਤਾ ਜਾਂ ਤੁਹਾਨੂੰ ਕੀ ਫੀਲ ਹੋਇਆ? ਪਹਿਲੀ ਵਾਰ ਤਾਂ ਬੰਦੇ ਨੂੰ ਥੋੜਾ ਡਰ ਲੱਗਦਾ ਹੈ ਨਾ, ਉਹਦੇ ਬਾਰੇ ਕੋਈ ਇਹ ਫੀਲਿੰਗ ਤੁਹਾਡੀ ਕੋਈ ਦੱਸਣਾ ਚਾਹੁੰਦੇ ਹੋ ਤੁਸੀਂ?
ਜਾਂ ਇਹ ਐਕਚੁਅਲੀ ਸਰ ਜਿਹੜਾ ਨਾ, ਇਹ ਸਾਰਾ ਗੁਰੂ ਸਾਹਿਬ ਦੀ ਬਖਸ਼ਿਸ਼ ਹੀ ਹੁੰਦੀ ਹੈ ਜੀ, ਹਨਾ, ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਹੀ ਹੈ। ਬਸ ਕਿਸੇ ਨੇ ਕੋਈ ਅਵੇਅਰ ਨਹੀਂ ਕੀਤਾ, ਆਪਣੀ ਫੀਲਿੰਗ ਹੀ ਸੀ ਕਿ ਯਾਰ ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ, ਇਨਸਾਨੀ ਜਾਮਾ ਇੱਕ ਵਾਰ ਹੀ ਮਿਲਦਾ ਹੈ। ਅਗਰ ਸਾਡੀ ਜ਼ਿੰਦਗੀ ਕਿਸੇ ਦੇ ਕੰਮ ਆ ਜਾਵੇ, ਸਾਡੇ ਖੂਨ ਦਾਨ ਦੇ ਨਾਲ ਕਿਸੇ ਦੀ ਜ਼ਿੰਦਗੀ ਬਚ ਜਾਵੇ, ਤੇ ਇਸ ਤੋਂ I think ਵੱਡਾ ਕੋਈ ਪੁੰਨ ਕਮਾਉਣ ਵਾਲਾ ਕੰਮ ਨਹੀਂ ਹੈਗਾ। ਤੇ ਉਸ ਤੋਂ ਬਾਅਦ ਲਗਾਤਾਰ ਦੇ ਰਹੇ ਹਾਂ, ਹਰ ਵਾਰੀ ਬੜੀ ਖੁਸ਼ੀ ਮਹਿਸੂਸ ਹੁੰਦੀ ਆ। ਹੁਣ ਵੀ ਕੋਈ ਵੀ ਸਾਨੂੰ ਕਿਤੇ ਵੀ ਆਵਾਜ਼ ਮਾਰੇ, ਆਈਦਰ ਚੰਡੀਗੜ੍ਹ, ਲੁਧਿਆਣੇ, ਜਲੰਧਰ, ਕਿਤੇ ਵੀ ਸਾਨੂੰ ਆਵਾਜ਼ ਮਾਰੇ, ਅਸੀਂ ਸਾਰੇ ਕੰਮ ਛੱਡ ਕੇ ਉੱਥੇ ਬਲੱਡ ਡੋਨੇਟ ਕਰਨ ਲਈ ਚਲੇ ਜਾਂਦੇ ਹਾਂ। ਤੋ ਜਿੱਥੇ ਮਾਨਸਿਕ ਸੰਤੁਸ਼ਟੀ ਸੰਤੁਸ਼ਟੀ ਮਿਲਦੀ ਹੈ, ਉੱਦਾਂ ਉਹਦੇ ਨਾਲ ਨਾਲ ਬੰਦੇ ਦੀ ਹੈਲਥ ਵੀ ਫਿਟ ਰਹਿੰਦੀ। Thank you so much ਜੀ।
Thank you, ਧੰਨਵਾਦ ਭਰਾ। ਹਾਂਜੀ ਹਾਂਜੀ ਦੋਸਤੋ, ਆਪਣੇ ਨਾਲ ਹੈਗੇ ਸੁਰਿੰਦਰ ਸਿੰਘ ਜੀ, ਜੋ ਡੋਨਰ ਕਲੱਬ ਮਹਿਤਪੁਰ ਦੇ ਜਿਹੜੇ ਆ ਫਾਊਂਡੇ ਫਾਊਂਡਰ ਹੈਗੇ ਆ, ਮੈਂਬਰ ਹੈਗੇ ਆ। ਆਓ ਆਪਾਂ ਇਹਨਾਂ ਨਾਲ ਤੋਂ ਜਾਣਕਾਰੀ ਲੈਣੀ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰ ਜੀ, ਆਪਣੇ ਤੁਸੀਂ ਆਪਣੇ ਜਿਹੜਾ ਡੋਨਰ ਕਲੱਬ ਮਹਿਤਪੁਰ ਆ, ਇਹਦੇ ਨਾਲ ਕਦੋਂ ਤੋਂ ਜੁੜੇ ਆ, ਆਪਣੇ ਬਾਰੇ ਜਾਣਕਾਰੀ?
ਜੀ, ਮੈਂ ਡੋਨਰ ਕਲੱਬ ਤੋਂ ਕੋਈ ਚਾਰ ਸਾਲ ਤੋਂ ਜੁੜਿਆ ਹੋਇਆ ਤੇ ਮੇਰੇ ਵੱਡੇ ਭਾਈ ਸਾਹਿਬ ਗੁਰਨਾਮ ਸਿੰਘ ਜੀ ਮੈਸਮਪੁਰੀ ਇਹਨਾਂ ਦੇ ਪ੍ਰਧਾਨ ਹੈ ਕਲੱਬ ਦੇ, ਜੋ ਕੁਝ ਪਰਿਵਾਰਕ ਰੁਝੇਵਿਆਂ ਕਰਕੇ ਕੈਨੇਡਾ ਗਏ ਹੋਏ ਆ। ਉਹਨਾਂ ਤੋਂ ਬਾਅਦ ਉਹਨਾਂ ਦੀ ਟੀਮ ਅੱਜ ਦਾ ਜਿਹੜਾ ਅਹ, ਕਲਾ ਬਲੱਡ ਦਾ ਜਿਹੜਾ ਸੀ ਲਾਇਆ, ਇਹ ਉਹਨਾਂ ਦੀ ਟੀਮ ਲਗਾ ਰਹੀ ਆ। ਅੱਜ ਦਾ ਜਿਹੜਾ ਕੈਂਪ ਆ, ਇਹ ਜਿਹੜਾ ਆ ਵਿਸ਼ਵ ਖੂਨਦਾਨ ਦਿਵਸ ਦੇ ਸੰਬੰਧ ਚ ਉਹਨੂੰ ਸਮਰਪਿਤ ਲਾਇਆ ਗਿਆ। ਉਹ ਚੌਦਾਂ ਨੂੰ ਹੁੰਦਾ ਆ, ਅੱਜ ਅਸੀਂ ਬਾਰਾਂ ਨੂੰ ਲਾ ਰਹੇ, ਕਮਲ ਹਸਪੀਟਲ ਵਿਖੇ ਲਗਾ ਰਹੇ ਆ। ਤੇ ਸਾਡਾ ਕੋਈ ਤੀਹ ਬੰਦਿਆਂ ਨੇ ਸਵੇਰ ਦਾ ਤੀਹ ਡੋਨਰਾਂ ਨੇ ਬਲੱਡ ਦੇ ਦਿੱਤਾ ਆ ਤੇ ਅੱਗੇ ਹੋਰ ਸਾਨੂੰ ਉਮੀਦ ਹੈ ਵੀ ਅਸੀਂ ਪੰਜਾਹ ਤੱਕ ਪੂਰੇ ਕਰ ਲਾਂਗੇ।
ਹਾਂਜੀ, ਬਹੁਤ ਵਧੀਆ ਜੀ। ਤੀਹ ਬੰਦਿਆਂ ਨੇ ਜਿਹੜਾ ਖੂਨਦਾਨ ਕੈਂਪ ਕਰ ਦਿੱਤਾ ਆ ਤੇ ਗੁਰਨਾਮ ਸਿੰਘ ਮੈਸਮਪੁਰੀ ਨੂੰ ਮੈਂ ਵੀ ਪਰਸਨਲ ਜਾਣਦਾ, ਉਹਨਾਂ ਨਾਲ ਕੰਮ ਕੈਂਪ ਲਾਏ ਆ ਤੇ ਬਹੁਤ ਜਿਹੜੀ ਆ ਸਮਾਜ ਸੇਵੀ ਸ਼ਖਸੀਅਤ ਹੈਗੀ ਆ। ਉਹ ਅੱਜ ਕੱਲ੍ਹ ਉਹ ਕੈਨੇਡਾ ਗਏ ਆ, ਉੱਥੇ ਵੀਡੀਓ ਵੀਡੀਓ ਬਣਾ ਬਣਾ ਕੇ ਪਾਉਂਦੇ ਆ। ਤੇ ਆਪਣੇ ਐਸਪੀ ਸਿੰਘ ਜੀ, ਮੈਂ ਜਾਣਕਾਰੀ ਲੈਣਾ ਚਾਹੁੰਦਾ, ਜਿਹੜਾ ਇੱਕ ਡੋਨਰ ਆ ਉਹ ਕਿੰਨੇ ਦਿਨ ਬਾਅਦ ਜਿਹੜਾ ਖੂਨਦਾਨ ਕਰ ਸਕਦਾ ਆ? ਇੱਕ ਵਾਰੀ ਖੂਨ ਕਰਨ ਤੋਂ ਬਾਅਦ ਕਿੰਨੇ ਦਿਨ ਬਾਅਦ?
ਜਿਹੜਾ ਡੋਨਰ ਆ, ਜਿਹੜਾ ਡੋਨਰ ਆ, ਉਹ ਤਿੰਨ ਮਹੀਨੇ ਬਾਅਦ ਦੁਬਾਰਾ ਖੂਨ ਕਰ ਦਾਨ ਕਰ ਸਕਦਾ, ਮਤਲਬ ਪਝੱਤਰ ਦਿਨ ਤੋਂ ਬਾਅਦ ਕਰ ਸਕਦਾ ਹੈ, ਲੇਕਿਨ ਅਸੀਂ ਉਹਨੂੰ ਕਹਿੰਦੇ ਨਹੀਂ, ਪੰਦਰਾਂ ਦਿਨ ਹੋਰ ਦੇ ਕੇ ਤਿੰਨ ਮਹੀਨੇ ਤੋਂ ਬਾਅਦ ਕੋਈ ਵੀ ਡੋਨਰ ਆ ਤਿੰਨ ਮਹੀਨੇ ਤੋਂ ਬਾਅਦ ਖੂਨ ਦਾਨ ਕਰ ਸਕਦਾ।
ਤੇ ਇੱਕ ਜਿਹੜੀ ਆ ਬਲੱਡ ਦੀ ਬੋਤਲ ਆ, ਉਹਦੇ ਨਾਲ ਕਿੰਨੇ ਜਿਹੜੇ ਇਨਸਾਨਾਂ ਦੀ ਜਿਹੜੀ ਆ ਜਾਨ ਬਚਾਈ ਸਕਦੀ ਜਾਂ ਕਿੰਨੇ ਜਗ੍ਹਾ ਵਰਤ ਹੋ ਸਕਦੀ?
ਇਹ ਬਲੱਡ ਦੀ ਜਿਹੜੀ ਬੋਤਲ ਹੈ, ਇਹਦੇ ਵਿੱਚੋਂ ਇਹਦਾ ਪਲਾਜ਼ਮਾ ਤੇ ਦੂਸਰਾ ਸੈੱਲ ਅਲੱਗ ਕੀਤੇ ਜਾਂਦੇ। ਇਹ ਇੱਕ ਜਿਹੜੀ ਬੋਤਲ ਹੈ, ਇਹ ਤਿੰਨ ਥਾਵਾਂ ਤੇ ਯੂਜ਼ ਹੁੰਦੀ ਹੈ ਤੇ ਇਹਦੇ ਨਾਲ ਤਿੰਨ ਜਾਨਾਂ ਬਚਦੀਆਂ।
ਠੀਕ ਹੈ ਜੀ। ਦੇਖੋ ਦੋਸਤੋ, ਜਿਹੜੇ ਕੰਮ ਕਹਿੰਦੇ ਨੇ ਪੁੰਨ ਦਾ ਕੰਮ ਆ, ਜੇ ਤੁਸੀਂ ਇੱਕ ਵਾਰੀ ਤਿੰਨ ਮਹੀਨਿਆਂ 'ਚ ਖੂਨਦਾਨ ਕਰਕੇ ਤੇ ਤਿੰਨ ਜਾਨਾਂ ਬਚਾ ਸਕਦੇ ਆ, ਇਹਦੇ ਨਾਲੋਂ ਜਿਹੜਾ ਆ ਹੋਰ ਜਿਹੜਾ ਮਹਾਂਦਾਨ ਕੋਈ ਨਹੀਂ ਹੈਗਾ। ਤੇ ਸੋ ਸਾਰੇ ਵੀਰਾਂ ਨੂੰ ਜਿਹੜਾ ਆ ਖੂਨਦਾਨ ਕਰਨਾ ਚਾਹੀਦਾ। ਸਮੁੱਚੀ ਟੀਮ ਜਿਹੜੀ ਆ ਵਧਾਈ ਦੀ ਪਾਤਰ ਆ, ਜਿਹੜੀ ਵੀ ਡੋਨਰ ਕਲੱਬ ਜਿਹੜੇ ਆ ਮਹਿਤਪੁਰ ਜਿਹੜੇ ਆ, ਗੁਰਨਾਮ ਸਿੰਘ ਜੀ ਆ, ਉਹਨਾਂ ਨੇ ਤੇ ਹਨੇਰੀਆਂ ਲਿਆਤੀਆਂ ਪਿਛਲੇ ਦਿਨੀ ਖੂਨਦਾਨ ਕੈਂਪ ਇੰਨੇ ਲਾਏ ਆ ਜੀ। ਤੇ ਇਹ ਤੋਂ ਵੱਡੀ ਸਮਾਜ ਸੇਵਾ ਕੋਈ ਨਹੀਂ। ਤੇ ਐਸ ਪੀ ਸਿੰਘ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਆਪਣੇ ਨਾਲ ਡੋਨਰ ਕਲੱਬ ਮਹਿਤਪੁਰ ਦੇ ਜਿਹੜੇ ਆ ਮੈਂਬਰ ਜਿਹੜੇ ਆ ਅਹੁਦੇਦਾਰ ਹੈਗੇ ਆ, ਤੇ ਆਓ ਆਪਾਂ ਇਹਨਾਂ ਤੋਂ ਜਾਣਕਾਰੀ ਲੈਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਪਰਮਜੀਤ ਸਿੰਘ, ਸਾਬਕਾ ਸਰਪੰਚ ਪਿੰਡ ਭੋਡੀਪੁਰਾ ਜੀ ਮੇਰਾ।
ਇਹ ਡੋਨਰ ਕਲੱਬ ਮਹਿਤਪੁਰ ਨਾਲ ਤੁਸੀਂ ਕਿੰਨੇ ਕੁ ਚਿਰ ਤੋਂ ਜੁੜੇ ਹੋ ਜੀ?
ਮੈਂ ਬਾਰਾਂ ਕੁ ਸਾਲ ਤੋਂ ਜੁੜਿਆ ਜੀ। ਅਸੀਂ ਤਰਕਸ਼ੀਲ ਮੇਲਾ ਵੀ ਇਕੱਠੇ ਕਰਾਉਂਦੇ ਹਾਂ ਤੇ ਤਰਕਸ਼ੀਲ ਸੁਸਾਇਟੀ ਆ ਸਾਡੀ ਤੇ ਬਲੱਡ ਡੋਨਰ ਕਲੱਬ ਵੀ।
ਠੀਕ ਹੈ ਜੀ। ਹੁਣ ਤੱਕ ਤਕਰੀਬਨ ਅਹ, ਕਿੰਨੇ ਕੁ ਜਿਹੜੇ ਕੈਂਪ ਤੁਸੀਂ ਨਾਲ ਇਕੱਠੇ ਹੋ ਕੇ ਸਹਿਯੋਗ ਦਿੱਤਾ?
ਮੈਂ ਗਿਣਤੀ ਨਹੀਂ ਮਾਰਦਾ, ਲਗਭਗ ਪੈਂਤੀ ਤੋਂ ਚਾਲੀ ਚਾਲੀ ਕਿਤੇ ਕੈਂਪ ਗਿਣਤੀ ਨਹੀਂ ਮਾਰੀ ਕਦੇ, ਕਿਉਂਕਿ ਨਾ ਇਹ ਗਿਣਤੀ ਦੀ ਲੋੜ ਆ ਤੇ ਅਹ, ਸੇਵਾ ਸੇਵਾ ਨੂੰ ਗਿਣਤੀ 'ਚ ਨਹੀਂ ਪਾਉਂਦੇ ਆਪਾਂ।
ਠੀਕ ਹੈ ਜੀ। ਬਿਲਕੁਲ ਸਹੀ ਹੈ। ਤੇ ਬਾਕੀ ਜਿਹੜਾ ਇੱਕ ਡੋਨਰ ਜਿਹੜਾ ਖੂਨਦਾਨ ਕਰਦਾ ਆ, ਉਹਦੇ ਨਾਲ ਕਿੰਨੇ ਕੁ ਮਰੀਜ਼ਾਂ ਦੀ ਜਿਹੜੀ ਇੱਕ ਬੋਤਲ ਦੇ ਨਾਲ ਜਾਨ ਜਿਹੜੀ ਬਚ ਜਾਂਦੀ, ਇਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ। ਦੇਖੋ, ਡਾਕਟਰੀ ਲਾਈਨ ਮੁਤਾਬਕ ਇੱਕ ਬੋਤਲ ਜਿਹੜੀ ਆ ਘੱਟ ਤੋਂ ਘੱਟ ਤਿੰਨ ਤੋਂ ਚਾਰ ਮਰੀਜ਼ਾਂ ਦੀ ਜਾਨ ਬਚਾ ਸਕਦਾ। ਉਹਦੇ ਵਿੱਚੋਂ ਸੈੱਲ ਅੱਡ ਅਲੱਗ ਕੱਢ ਲੈਂਦੇ ਨੇ, ਕਿਸੇ ਨੂੰ ਜਿਹੜੀ ਚੀਜ਼ ਦੀ ਲੋੜ ਆ ਉਹਨੂੰ ਪ੍ਰੋਵਾਈਡ ਡਾਕਟਰ ਕਰ ਦਿੰਦੇ ਆ।
ਤੇ ਜਦੋਂ ਖੂਨਦਾਨ ਕਰਨ ਤੋਂ ਬਾਅਦ ਕਈ ਜਿਹੜੇ ਆ ਲੋਕ ਇਸ ਕਰਕੇ ਦਾਨ ਨਹੀਂ ਕਰਦੇ ਵੀ ਖੂਨਦਾਨ ਕੀਤਾ ਸਾਡਾ ਕਿਤੇ ਖੂਨ ਘੱਟ ਨਾ ਜਾਵੇ ਜਾਂ ਵੀ ਸਾਨੂੰ ਕੋਈ ਕਮਜ਼ੋਰੀ ਨਾ ਆ ਜਾਵੇ, ਤੇ ਜਾਂ ਜਿਹੜਾ ਖੂਨ ਆ ਉਹ ਕਿੰਨੇ ਕੁ ਚਿਰ ਬਾਅਦ ਦੇਣਾ ਚਾਹੀਦਾ, ਇਹਦੇ ਬਾਰੇ ਕੁਛ ਅਹ, ਕਰੋ ਜਿਹੜਾ ਮੋਟੀਵੇਟ ਜਿਹੜਾ, ਤਾਂ ਕਿ ਵੀਰ ਜਿਹੜੇ ਵੱਧ ਤੋਂ ਵੱਧ ਜਿਹੜੇ ਖੂਨਦਾਨ ਕਰ ਸਕਣ।
ਅਸੀਂ ਸਾਡੀ ਸੰਸਥਾ, ਅਸੀਂ ਬਹੁਤ ਸਾਰੇ ਲੋਕਾਂ ਨਾਲ ਸੰਪਰਕ ਕਰਦੇ ਹਾਂ ਤੇ ਹਰ ਇੱਕ ਨੂੰ ਇਹ ਸਮਝਾਇਆ ਜਾਂਦਾ ਵੀ ਬਲੱਡ ਹਰ ਤਿੰਨ ਮਹੀਨੇ ਬਾਅਦ ਨਵਾਂ ਬਣਦਾ। ਜੇ ਅਸੀਂ ਬਲੱਡ ਦਾਨ ਕਰਦੇ ਹਾਂ ਤੇ ਉਹ ਨਵਾਂ ਬਣਦਾ, ਬਿਮਾਰੀਆਂ ਤੋਂ ਛੁਟਕਾਰਾ ਹੁੰਦਾ, ਹਾਰਟ ਅਟੈਕ ਤੋਂ ਛੁਟਕਾਰਾ ਹੁੰਦਾ। ਦੂਸਰੀ ਗੱਲ ਆ ਵੀ ਜਿਹੜਾ ਬਲੱਡ ਨਾ ਦਾਨ ਕਰਨਾ, ਇਹ ਸਭ ਤੋਂ ਵੱਡਾ ਦਾਨ। ਜੇ ਦਾਨ ਦੀ ਗੱਲ ਕਰੀਏ, ਇਹ ਸਭ ਤੋਂ ਵੱਡਾ ਦਾਨ ਬਲੱਡ ਦਾਨ, ਠੀਕ ਨਹੀਂ?
ਕਿੰਨੀ ਉਮਰ ਤੋਂ ਜਿਹੜਾ ਆ ਜਿਹੜਾ ਬਲੱਡ ਜਿਹੜਾ ਆ ਦਾਨ ਕਰ ਸਕਦਾ ਜੀ ਕਿਸੇ ਨੇ ਦਾਨ ਕਰਨਾ, ਜਾਂ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ ਕਿੰਨੀ ਉਮਰ?
ਦੇਖੋ, ਹਾਂਜੀ। ਹਾਂਜੀ, ਅਡਲਟ ਜਿਹੜੇ ਅਠਾਰਾਂ ਕੁ ਸਾਲ ਤੋਂ ਕਰ ਸਕਦੇ ਆ, ਉਹਨਾਂ ਦਾ ਖੂਨ ਕਿੰਨਾ, ਲੈਵਲ ਕਿੰਨਾ। ਤੇ ਅਸੀਂ ਸੱਠ ਸਾਲ ਤੋਂ ਉੱਪਰ ਵਾਲੇ ਨੂੰ ਕਹੀਦਾ ਵੀ ਨਹੀਂ ਨਾ, ਉਹਨੂੰ ਕਈ ਵਾਰ ਕੋਈ ਬਿਮਾਰੀਆਂ ਵੀ ਇੱਦਾਂ ਦੀਆਂ ਹੁੰਦੀਆਂ ਤੇ ਜੋ ਕਿਸੇ ਨੂੰ ਅੱਗੇ ਨਾ ਲੱਗ ਜਾਣ। ਸਾ- ਸਾਨੂੰ ਇਹ ਵੀ ਖਿਆਲ ਰੱਖਣਾ ਪੈਂਦਾ। ਸਾਡੀ ਸੰਸਥਾ ਨੂੰ, ਸਾਡੇ ਗੁਰਨਾਮ ਸਿੰਘ ਹੈੱਡ ਨੇ ਮਹਿਤਪੁਰ ਕਲੱਬ ਦੇ, ਤੇ ਉਹ ਸਾਡੇ ਵਿੱਚ ਥੋੜ੍ਹਾ ਚਿਰ ਹੁਣ ਕੈਨੇਡਾ ਗਏ ਹੋਏ ਨੇ, ਉਹਨਾਂ ਦੀ ਗੈਰ ਹਾਜ਼ਰੀ ਅਸੀਂ ਮਹਿਸੂਸ ਕਰਦੇ।
ਉਹਨਾਂ ਦੇ ਪਿੱਛੇ ਜੇ ਸੌ ਸਾਲ, ਸੌ ਤੋਂ ਬਾਹਰ ਉੱਪਰ ਵਾਰ ਉਹਨਾਂ ਦੱਸਿਆ ਸੀ ਜਿਹੜਾ ਖੂਨਦਾਨ ਕਰ ਚੁੱਕੇ ਆ। ਉਹਨਾਂ ਦੇ ਬਹੁਤ ਗੁਰਨਾਮ ਸਿੰਘ ਮੈਸੰਪੁਰੀ ਦੀ ਦੇਣ ਹੈ ਜੀ ਇਹਨੂੰ ਕਲੱਬ ਨੂੰ ਜਿਹੜਾ ਆ ਚਲਾਉਣ ਦੇ ਵਿੱਚ। ਸੋ ਪਰਮਜੀਤ ਸਿੰਘ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।